ਹੈਲੋ ਸਟੂਡੈਂਟਸ, ਨੈਕਸਟ ਲੇਖ ਮਹਿੰਗਾਈ ਦੀ ਸਮੱਸਿਆ। ਠੀਕ ਹੈ, ਚੰਗੇ ਤਰੀਕੇ ਨਾਲ ਮੈਂ ਲੇਖ ਬਣਾਇਆ। 10th class, 9, 8, 7th, ਸਾਰੇ ਬੱਚੇ 6 ਤੱਕ ਜੋ ਵੀ ਹੈ, 3rd ਤੋਂ ਲੈ ਕੇ, ਇਹ ਸਾਰੇ ਬੱਚਿਆਂ ਵਾਸਤੇ ਹੈ। ਠੀਕ ਹੈ, ਚਲੋ ਫਿਰ ਸਟਾਰਟ ਕਰਦੇ ਹਾਂ। ਮਹਿੰਗਾਈ ਦੀ ਸਮੱਸਿਆ ਦੁਨੀਆ ਭਰ ਵਿੱਚ ਦਿਨੋਂ ਦਿਨ ਵੱਧ ਰਹੀ ਹੈ। ਮਹਿੰਗਾਈ ਇੱਕ ਵਿਸ਼ਵ ਵਿਆਪੀ ਸਮੱਸਿਆ ਬਣ ਚੁੱਕੀ ਹੈ। ਅੱਗੇ ਹੈ, ਹੈਡਿੰਗਾਂ ਦੇ ਵਿੱਚ ਆ ਸਾਰਾ essay, ਚੰਗੀ ਤਰੀਕੇ ਨਾਲ ਯਾਦ ਕਰ ਲਿਓ। ਮਹਿੰਗਾਈ ਦੇ ਕਾਰਨ, ਕਿਹਨਾਂ ਕਾਰਨ ਕਰਕੇ ਮਹਿੰਗਾਈ ਵੱਧਦੀ ਹੈ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਆ। ਭਾਰਤ ਵਿੱਚ ਮਹਿੰਗਾਈ ਦੇ ਲਗਾਤਾਰ ਵਾਧੇ ਦੇ ਅਨੇਕ ਕਾਰਨ ਹਨ। ਸਰਕਾਰ ਦੁਆਰਾ ਹਰ ਸਾਲ ਘਾਟੇ ਦਾ ਬਜਟ ਪੇਸ਼ ਕਰਨਾ, ਦੇਸ਼ ਵਿੱਚ ਉਤਪਾਦਨ ਦੀ ਦਰ ਦਾ ਘੱਟ ਰਹਿਣਾ, ਸਰਕਾਰ ਦੁਆਰਾ ਘਾਟੇ ਦੀ ਵਿੱਤ ਵਿਵਸਥਾ ਕਰਨਾ, ਆਬਾਦੀ ਦਾ ਤੇਜ਼ੀ ਨਾਲ ਵਧਣਾ, ਬੇਲੋੜੇ ਸਰਕਾਰੀ ਖਰਚੇ, ਖਰਾਬ ਮੌਸਮ ਨਾਲ ਹੋਣ ਵਾਲੇ ਫਸਲੀ ਨੁਕਸਾਨ, ਭ੍ਰਿਸ਼ਟਾਚਾਰ, ਕਾਲੇ ਧਨ ਦਾ ਬੋਲਬਾਲਾ, ਜਮ੍ਹਾਂਖੋਰੀ, ਨਿੱਜੀਕਰਨ ਆਦਿ ਕਾਰਨ ਹਨ। ਠੀਕ ਹੈ, ਇਹ ਕਾਰਨ ਹੈ ਜਿਨ੍ਹਾਂ ਦੇ ਕਾਰਨ ਕੀ ਹੈ, ਮਹਿੰਗਾਈ ਜਿਹੜੀ ਆ ਵੱਧ ਰਹੀ ਹੈ। ਠੀਕ ਹੈ, ਅੱਗੇ ਹੈ ਮਹਿੰਗਾਈ ਦਾ ਜਨ ਜੀਵਨ ਤੇ ਅਸਰ। ਸਾਡੀ ਰੋਜ਼ਾਨਾ ਜ਼ਿੰਦਗੀ ਤੇ ਕੀ ਅਸਰ ਪੈਂਦਾ ਹੈ ਮਹਿੰਗਾਈ ਵਧਣ ਦੇ ਨਾਲ? ਤੁਹਾਡੇ ਤੇ ਵੀ ਅਸਰ ਪੈਂਦਾ, ਸਾਡੇ ਤੇ, ਸਾਰਿਆਂ ਤੇ ਪੈਂਦਾ ਹੈ, ਹਨਾ। ਇਹ ਕੀ ਅਸਰ ਪੈਂਦਾ ਆ, ਤੁਹਾਨੂੰ ਆਪ ਨੂੰ ਵੀ ਪਤਾ ਹੋਣਾ ਚਾਹੀਦਾ ਆ, ਤੇ ਤੁਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਦੇਖੋ ਵੀ ਕੀ ਕਾਰਨ ਪੈਂਦਾ ਅਸਰ। ਮਹਿੰਗਾਈ ਨੇ ਗਰੀਬ ਤੇ ਮੱਧ ਸ਼੍ਰੇਣੀ ਦੇ ਲੋਕੀ ਜਿਹੜੇ ਹੁੰਦੇ ਆ, ਨਾ ਅਮੀਰ ਤੇ ਨਾ ਗਰੀਬ, ਠੀਕ ਹੈ, ਦੇ ਲੋਕਾਂ ਤੇ ਜ਼ਿਆਦਾ ਅਸਰ ਪਾਇਆ। ਠੀਕ ਹੈ, ਗਰੀਬ ਲੋਕ ਹੋਰ ਗਰੀਬ ਹੋ ਰਹੇ ਹਨ, ਜਿਨ੍ਹਾਂ ਕਾਰਨ ਇਹਨਾਂ ਦਾ ਜੀਵਨ ਪੱਧਰ ਹੋਰ ਹੇਠਾਂ ਜਾ ਰਿਹਾ ਹੈ। ਠੀਕ ਹੈ ਨਾ, ਜਿਹੜੇ ਗਰੀਬ ਹੈ ਉਹਨਾਂ ਨੇ ਤਾਂ ਗਰੀਬ ਹੋਣਾ ਹੀ ਹੈ, ਕਿਉਂਕਿ ਉਹ ਖਰੀਦ ਹੀ ਨਹੀਂ ਸਕਦੇ ਕੋਈ ਚੀਜ਼ਾਂ, ਹੈ ਨਾ, ਆਪਣੀ ਮਨਪਸੰਦ ਦੀ ਖਰੀਦ ਸਕਦੇ, ਰੋਟੀ ਰੋਜ਼ੀ ਨਹੀਂ ਉਹਨਾਂ ਦੀ ਤੁਰ ਰਹੀ, ਹੈ ਨਾ। ਅੱਗੇ ਮਹਿੰਗਾਈ ਕਾਰਨ ਪੂੰਜੀਵਾਦ ਨੂੰ ਸ਼ਹਿ ਮਿਲ ਰਹੀ ਹੈ।
ਤੇ ਅਮੀਰ ਹੋਰ ਅਮੀਰ ਹੋ ਰਹੇ ਹਨ। ਠੀਕ ਹੈ। ਆਮ ਵਰਤੋਂ ਦੀਆਂ ਚੀਜ਼ਾਂ ਜਿਵੇਂ ਪੈਟਰੋਲ, ਡੀਜ਼ਲ, ਰਸੋਈ ਗੈਸ ਅਤੇ ਹੋਰ ਵਸਤਾਂ ਵਿੱਚ ਬੇਹਿਸਾਬ ਵਾਧਾ ਹੋਣ ਨਾਲ ਮੱਧ ਸ਼੍ਰੇਣੀ ਵਰਗ ਪਰੇਸ਼ਾਨੀ ਨਾਲ ਜੀਵਨ ਨਿਰਵਾਹ ਕਰ ਰਿਹਾ ਹੈ। ਅੱਗੇ ਹੈ, ਨਿੱਤ ਵਰਤੋਂ ਦੀਆਂ ਚੀਜ਼ਾਂ ਦੇ ਭਾਅ ਲਗਾਤਾਰ ਵਧਣ ਨਾਲ ਮਨੁੱਖ ਆਪਣੀਆਂ ਮੁੱਢਲੀਆਂ ਜ਼ਰੂਰਤਾਂ ਵੀ ਪੂਰੀਆਂ ਨਹੀਂ ਕਰ ਪਾ ਰਿਹਾ। ਠੀਕ ਹੈ ਨਾ? ਕਿੰਨਾ ਔਖਾ ਹੁੰਦਾ ਜਦੋਂ ਸਾਡੀਆਂ ਮੁੱਢਲੀਆਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੁੰਦੀਆਂ, ਹੈ ਨਾ, ਰੋਟੀ, ਕੱਪੜਾ ਅਤੇ ਮਕਾਨ ਜਿਹੜੇ ਹੁੰਦੇ ਆ। ਅੱਗੇ ਹੈ ਮਹਿੰਗਾਈ ਨੂੰ ਰੋਕਣ ਦੇ ਉਪਾਅ। ਠੀਕ ਹੈ, ਕਿੱਦਾਂ ਅਸੀਂ ਮਹਿੰਗਾਈ ਨੂੰ ਥੋੜ੍ਹੀ ਠੱਲ੍ਹ ਪਾ ਸਕਦੇ ਹਾਂ, ਅਸੀਂ ਕੀ ਪਾਉਣੀ, ਵੱਡੇ ਲੈਵਲ 'ਤੇ ਕਿਹੜੇ ਕਿਹੜੇ ਉਪਾਅ ਹੁੰਦੇ ਆ, ਠੀਕ ਹੈ, ਕਰ ਸਕੇ ਜਾ ਸਕਦੇ ਆ। ਵੱਧ ਰਹੀ ਆਬਾਦੀ ਨੂੰ ਰੋਕ ਲਾਉਣਾ, ਪਹਿਲਾਂ ਤਾਂ ਆਬਾਦੀ ਜਿਹੜੀ ਵੱਧ ਰਹੀ ਆ ਉਹਨੂੰ ਰੋਕ ਲਾਉਣਾ ਚਾਹੀਦਾ ਆ। ਕੁਦਰਤੀ ਕਰੋਪੀਆਂ ਨਾਲ ਨਜਿੱਠਣ ਲਈ ਪਹਿਲਾਂ ਪਹਿਲਾਂ ਤੋਂ ਹੀ ਪ੍ਰਬੰਧ ਕੀਤੇ ਜਾਣ। ਜਦੋਂ ਕਿਤੇ ਮੀਂਹ ਹਨੇਰੀ ਆ ਜਾਂਦੀ ਨਾ, ਫਸਲਾਂ ਤਬਾਹ ਹੋ ਜਾਂਦੀਆਂ, ਕਿਸੇ ਦੇ ਘਰ ਡਿੱਗ ਜਾਂਦੇ ਜਾਂ ਕੁਛ ਹੋ ਜਾਂਦਾ, ਬੰਨ੍ਹ ਟੁੱਟ ਜਾਂਦੇ, ਪਿੰਡਾਂ ਦੇ ਪਿੰਡ ਰੁੜ ਜਾਂਦੇ, ਹੈ ਨਾ, ਕਿੰਨਾ ਨੁਕਸਾਨ ਹੁੰਦਾ। ਇਹਨਾਂ ਦਾ ਪਹਿਲਾਂ ਹੀ ਪ੍ਰਬੰਧ ਕੀਤੇ ਜਾਣੇ ਚਾਹੀਦੇ ਆ। ਸਰਕਾਰੀ ਖਰਚੇ ਘਟਾਏ ਜਾਣ। ਸਰਕਾਰੀ ਜਿਹੜੇ ਖਰਚੇ ਆ, ਜਾਂ ਮਿਨਿਸਟਰਾਂ ਦੇ ਬਹੁਤ ਜ਼ਿਆਦਾ ਖਰਚੇ ਹੁੰਦੇ ਆ, ਜਾਂ ਗੱਡੀਆਂ ਦੇ ਲੈ ਕੇ ਘੁੰਮਦੇ ਜਾਂ ਕੁਛ ਵੀ, ਉਹਨਾਂ ਨੂੰ ਵੀ ਇੱਕ ਸਿੰਪਲ ਲਾਈਫ ਦੇ ਤਰ੍ਹਾਂ ਹੀ ਜ਼ਿੰਦਗੀ ਜਿਊਣੀ ਚਾਹੀਦੀ ਜਿੱਦਾਂ ਇੱਕ ਆਮ ਮਨੁੱਖ ਜੀਂਦਾ, ਹੈ ਨਾ। ਜੋ ਜ਼ਰੂਰੀ ਚੀਜ਼ਾਂ ਉਹ ਤਾਂ ਉਹਨਾਂ ਨੂੰ ਮਿਲਣੀਆਂ ਹੀ, ਹੈ ਨਾ, ਫਿਰ ਵੀ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਆ। ਠੀਕ ਹੈ। ਟੈਕਸ ਘਟਾਉਣੇ ਚਾਹੀਦੇ ਹਨ। ਕਿੰਨੇ ਟੈਕਸ ਲੱਗਦੇ ਆ ਜਿਹਦੇ ਨਾਲ ਗਰੀਬ ਮਾਰ ਹੁੰਦੀ ਹੈ ਨਾ। ਕਾਲੇ ਧਨ ਦਾ ਖਾਤਮਾ ਕਰਨਾ ਚਾਹੀਦਾ ਆ। ਰਿਸ਼ਵਤਖੋਰੀ ਨਾਲ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਹੈ। ਰਿਸ਼ਵਤਖੋਰੀ ਤਾਂ ਬਿਲਕੁਲ ਹੀ ਖਤਮ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਕਾਫੀ ਹੱਦ ਤੱਕ ਮਹਿੰਗਾਈ 'ਤੇ ਕਾਬੂ ਪਾਇਆ ਜਾ ਸਕਦਾ ਹੈ। ਠੀਕ ਹੈ। ਅੱਗੇ ਹੈ ਸਾਰਾਂਸ਼। ਸਾਰਾਂਸ਼ ਕੀ ਹੈ? ਮਹਿੰਗਾਈ ਇੱਕ ਵਿਸ਼ਵ ਵਿਆਪੀ ਸਮੱਸਿਆ ਹੈ। ਇਹ ਵਿਸ਼ਵ ਵਿਆਪੀ ਸਮੱਸਿਆ ਹੈ, ਮਤਲਬ ਇਹ ਨਹੀਂ ਵੀ ਮਹਿੰਗਾਈ ਸਾਡੇ ਦੇਸ਼ 'ਚ ਹੀ ਹੈ, ਸਾਰੇ ਵਿਸ਼ਵ ਦੇ ਵਿੱਚ ਫੈਲੀ ਇਹ ਬਿਮਾਰੀ ਹੈ ਇੱਕ, ਠੀਕ ਹੈ। ਪਰ ਸਾਡੇ ਦੇਸ਼ ਵਿੱਚ ਇਸ ਨੇ ਵਿਕਰਾਲ ਰੂਪ ਧਾਰ ਕਰ ਲਿਆ ਹੈ। ਸਾਡੇ ਦੇਸ਼ ਵਿੱਚ ਜ਼ਿਆਦਾ ਆ, ਠੀਕ ਹੈ।
ਹਰ ਚੀਜ਼ ਅੱਗ ਦੇ ਭਾਅ ਵਿਕ ਰਹੀ ਹੈ। ਬਹੁਤ ਮਹਿੰਗੀਆਂ ਚੀਜ਼ਾਂ ਵਿਕ ਰਹੀਆਂ, ਜੋ ਆਮ ਜਿਹੜੇ ਲੋਕ ਹੈ, ਮੱਧ ਵਰਗ, ਉਹ ਤਾਂ ਖਰੀਦਣ ਲਈ ਵੀ 100 ਵਾਰੀ ਸੋਚਦਾ ਪਹਿਲਾਂ ਹੀ, ਹੈ ਨਾ। ਇਸ ਨੂੰ ਠੱਲ੍ਹ ਪਾਉਣ ਦੀ ਲੋੜ ਹੈ। ਸਰਕਾਰ ਵੀ ਮਹਿੰਗਾਈ 'ਤੇ ਕਾਬੂ ਪਾਉਣ 'ਚੋਂ ਅਸਫਲ ਹੋ ਰਹੀ ਹੈ। ਮਹਿੰਗਾਈ 'ਤੇ ਕਾਬੂ ਪਾਉਣ ਨਾਲ ਦੇਸ਼ ਦੀ ਤਰੱਕੀ ਤੇ ਖੁਸ਼ਹਾਲੀ ਹੋ ਸਕਦੀ ਹੈ। ਠੀਕ ਹੈ, ਇਹ ਤੁਹਾਡਾ ਹੋ ਗਿਆ ਮਹਿੰਗਾਈ ਤੇ ਲੇਖ। ਇਹ ਮਤਲਬ CBSE board ਜਿਹੜਾ 10th ਦਾ ਆਉਣਾ ਹੈ ਨਾ, ਉਹਦੇ ਵਿੱਚ ਸੰਭਾਵਨਾ ਆ ਵੀ ਇਹ ਪਾ ਸਕਦੇ ਆ। ਠੀਕ ਹੈ, ਓਕੇ, ਬਾਏ।